ਇੱਕ ਖਾਸ ਗੱਲ ਉਹਨਾਂ ਲੋਕਾਂ ਲਈ ਜਿਨ੍ਹਾਂ ਦੀ ਕਿਡਨੀ ਜਿਹੜੀ ਉਹ ਖਰਾਬ ਹੋ ਜਾਂਦੀ ਹੈ ਜਾਂ ਫਿਰ ਖਰਾਬ ਹੋਣ ਦੇ ਕਾਰਨ ਕੀ ਰਹਿੰਦੇ ਨੇ। ਅਕਸਰ ਅਸੀਂ ਦੇਖਦੇ ਸੀ, ਜੇਕਰ ਕਿਡਨੀ ਖਰਾਬ ਹੁੰਦੀ ਹੈ, ਜਦੋਂ ਉਹਨਾਂ ਨੂੰ ਟ੍ਰਾਂਸਪਲਾਂਟ ਕੀਤਾ ਜਾਂਦਾ ਹੈ ਤਾਂ ਸੇਮ ਜਿਹੜਾ ਬਲੱਡ ਗਰੁੱਪ ਹੋਣਾ ਚਾਹੀਦਾ, ਪਰ ਹੁਣ ਇਸ ਤੋਂ ਵੀ ਉੱਪਰ ਟੈਕਨੋਲੋਜੀ ਆ ਗਈ ਹੈ। ਜ਼ਰੂਰੀ ਨਹੀਂ ਕਿ ਬਲੱਡ ਗਰੁੱਪ ਜਿਹੜਾ ਸੇਮ ਹੋਵੇ ਤਾਂ ਵੀ ਜਿਹੜੀ ਕਿਡਨੀ ਟ੍ਰਾਂਸਪਲਾਂਟ ਹੋ ਸਕਦੀ ਹੈ। ਪਰ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿਡਨੀ ਖਰਾਬ ਕਿਉਂ ਹੁੰਦੀ ਹੈ, ਕੀ ਕਾਰਨ ਰਹਿੰਦੇ। ਸਾਡੇ ਨਾਲ ਇਸ ਸਮੇਂ ਡਾਕਟਰ ਨੀਰਜ ਮੌਜੂਦ ਹਨ, ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕੀ ਕਾਰਨ ਕੀ ਹੁੰਦੇ ਸਭ ਤੋਂ ਪਹਿਲਾਂ ਕਿਡਨੀ ਖਰਾਬ ਹੋਣ ਦੇ ਵਾਸਤੇ?
ਧੰਨਵਾਦ ਜੀ। ਮੈਂ Doctor Neeraj Goyal, Chief Kidney Transplant Surgeon and Associate Director of Urology, Alchemist Hospital Panchkula ਤੋਂ ਤੁਹਾਡੇ ਰੂਬਰੂ। ਅ ਤੁਸੀਂ ਮੇਰੇ ਤੋਂ ਬੜਾ ਅੱਛਾ ਸਵਾਲ ਪੁੱਛਿਆ ਹੈ ਕਿ ਕਿਡਨੀ ਖਰਾਬ ਹੋਣ ਦੇ ਮੁੱਖ ਕਾਰਨ ਕੀ ਹੈ। ਦੇਖੋ, ਅਗਰ ਆਪਾਂ ਕਿਡਨੀ ਖਰਾਬ ਹੋਣ ਦੇ ਕਾਰਨਾਂ ਦੀ ਗੱਲ ਕਰੀਏ ਤਾਂ ਆਪਣੀ ਸੁਸਾਇਟੀ ਦੇ ਵਿੱਚ ਸਭ ਤੋਂ ਕਾਮਨ ਕਾਰਨ ਹੈ, ਉਹ ਹੈ ਸ਼ੂਗਰ ਦੀ ਬਿਮਾਰੀ, ਹਨਾ। ਇਹਨੂੰ ਬੇਸਿਕਲੀ ਆਪਾਂ ਕਿਡਨੀ ਡਿਜ਼ੀਜ਼ ਨੂੰ ਵੀ ਅੱਜ ਦੇ ਜ਼ਮਾਨੇ 'ਚ ਕਹਿ ਸਕਦੇ ਹਾਂ ਕਿ ਇਹ ਇੱਕ ਲਾਈਫ ਸਟਾਈਲ ਡਿਜ਼ੀਜ਼ ਹੈ, ਹੈ ਨਾ। ਤੋਂ ਬਲੱਡ ਪ੍ਰੈਸ਼ਰ, ਸ਼ੂਗਰ, ਓਬੈਸਿਟੀ, ਸੋ ਇਹ ਆਪਣੇ ਕਾਮਨ ਕਾਰਨ ਹੈ ਕਿਡਨੀ ਫੇਲ ਹੋਣ ਦੇ। ਤਾਂ ਇਹ ਐਂਡ ਰਿਜ਼ਲਟ ਜਿਹੜਾ ਹੈ, uncontrolled sugar, uncontrolled blood pressure, ਇਹ ਕਿਡਨੀ ਫੇਲੀਅਰ ਵੱਲ ਆਪਾਂ ਨੂੰ ਲਿਜਾ ਸਕਦੇ ਹੈ। ਇਸ ਤੋਂ ਬਾਅਦ ਹੋਰ ਕੁਝ ਇੰਟ੍ਰਿੰਸਿਕ ਬਿਮਾਰੀਆਂ ਹੁੰਦੀਆਂ ਕਿਡਨੀ ਦੀਆਂ, ਜਿਹਨੂੰ ਆਪਾਂ ਗਲੋਮੈਰੂਲੋਨੇਫਰਾਈਟਿਸ ਕਹਿੰਦੇ ਹਾਂ, ਉਹ ਕਿਡਨੀ ਫੇਲੀਅਰ ਲਈ ਰਿਸਪੌਂਸੀਬਲ ਹੋ ਸਕਦੀ ਹੈ। ਬਾਰ-ਬਾਰ ਕਿਡਨੀ ਦੀ ਪੱਥਰੀ ਹੋਣਾ ਜਾਂ ਪ੍ਰੋਪਰਲੀ ਟ੍ਰੀਟਮੈਂਟ ਨਾ ਹੋਣਾ ਕਿਡਨੀ ਦੀ ਪੱਥਰੀਆਂ ਦਾ, ਬਾਰ-ਬਾਰ ਕਿਡਨੀ ਦੀ ਇਨਫੈਕਸ਼ਨ ਹੋਣਾ, ਇਹ ਸਾਰੇ ਕਾਰਨ ਹੈ ਜੋ ਕਿ ਕਿਡਨੀ ਫੇਲੀਅਰ ਲਈ ਰਿਸਪੌਂਸੀਬਲ ਹੋ ਸਕਦੇ।
ਡਾਕਟਰ ਸਾਹਿਬ, ਇਹ ਇਹ ਕਾਰਨ ਤਾਂ ਚਲੋ ਜਿਹੜੇ ਬਿਮਾਰੀ ਨਾਲ ਜੁੜੇ ਹੋਏ ਨੇ, ਕਈ ਵਾਰ ਸਾਡਾ ਖਾਣਾ ਜਾਂ ਕੁਝ ਐਸੀ ਚੀਜ਼ਾਂ ਨੂੰ ਅਰਨ ਕਰਨਾ, ਉਹ ਵੀ ਕਿਤੇ ਨਾ ਕਿਤੇ ਕਾਰਨ ਹੈ ਨਾ ਕਿਡਨੀ ਨੂੰ ਲੈ ਕੇ, ਜਾਂ ਜ਼ਿਆਦਾ ਮੈਡੀਸਨ ਖਾਣੀ ਹੈ ਜਾਂ ਕੁਝ।
ਬਿਲਕੁਲ ਜੀ। ਇੱਕ ਹੁੰਦੇ ਆਪਣੇ ਜਿਹਨਾਂ ਨੂੰ ਆਪਾਂ ਕਹਿੰਦੇ ਪੇਨ ਕਿਲਰਸ, ਹਨਾ, ਇਹ ਆਪਾਂ ਮੈਡੀਕਲ ਟਰਮਸ ਕਹਿੰਦੇ ਐਨਸੇਡਸ। ਤੋਂ ਜਿਸ ਤਰ੍ਹਾਂ ਵੋਵਰਾਨ, ਬਰੂਫਨ, ਇਹ ਤੁਸੀਂ ਕਾਮਨ ਸੁਣਿਆ ਹੋਵੇਗਾ। ਤਾਂ ਇਹਨਾਂ ਦਾ ਜ਼ਰੂਰਤ ਤੋਂ ਬਿਨਾਂ ਜਾਂ ਜ਼ਰੂਰਤ ਤੋਂ ਜ਼ਿਆਦਾ ਅਨਸੁਪਰਵਾਈਜ਼ਡ ਸੇਵਨ ਜੋ ਹੈ, ਹਨਾ, ਤਾਂ ਉਹ ਕਿਡਨੀ ਫੇਲੀਅਰ ਦਾ ਮੁੱਖ ਕਾਰਨ ਬਣ ਸਕਦਾ ਹੈ। ਇਹ ਅਕਸਰ ਸਾਨੂੰ ਇਦਾਂ ਦੇ ਪੇਸ਼ੈਂਟਸ ਅੱਜਕੱਲ ਮਿਲਣ ਲੱਗੇ ਹੈ, ਕਿਉਂਕਿ ਇਹ ਦਵਾਈਆਂ ਜੋ ਹੈ ਇੰਡੀਆ 'ਚ ਪੇਨ ਕਿਲਰਸ ਹੈ, they are available as over the counter। ਇਹਨਾਂ ਨੂੰ O T C drugs ਕਹਿੰਦੇ ਆ ਕਿ ਤੁਸੀਂ ਜਾ ਕੇ ਕੈਮਿਸਟ ਤੋਂ ਵੀਹ ਪੱਚੀ ਰੁਪਏ ਦੇ ਕੇ ਪੇਨ ਕਿਲਰ ਦਵਾਈ ਖਾ ਸਕਦੇ ਹੋ। ਤੇ ਬਹੁਤ ਸਾਰੇ ਇਦਾਂ ਦੇ ਪੇਸ਼ੈਂਟਸ ਹੈ ਜਿਨ੍ਹਾਂ ਨੂੰ ਘੁੱਟਨੇ ਦਾ ਦਰਦ ਹੈ ਜਾਂ ਰਿਊਮੇਟਾਇਡ ਆਰਥਰਾਈਟਿਸ ਹੈ, ਜੋੜਾਂ ਦਾ ਦਰਦ ਹੈ, ਜੋ ਸੈਲਫ ਮੈਡੀਕੇਸ਼ਨ ਕਰਦੇ ਰਹਿੰਦੇ ਆ ਐਂਡ ਅਲਟੀਮੇਟਲੀ ਸਾਡੇ ਕੋਲ ਕਿਡਨੀ ਫੇਲੀਅਰ ਦਾ ਇੱਕ ਕਾਰਨ ਬਣ ਕੇ ਆਉਂਦੇ ਆ।
ਸੋ ਡਾਕਟਰ ਸਾਹਿਬ, ਗੱਲ ਤਾਂ ਇਹ ਹੈ ਕਿ ਚਲੋ ਕਿਡਨੀ ਖਰਾਬ ਹੁੰਦੀ ਹੈ ਤੇ ਸਭ ਤੋਂ ਪਹਿਲਾਂ ਜਿਵੇਂ ਪੇਸ਼ੈਂਟ ਆ ਜਾਂ ਕੋਈ ਹੋਰ ਪੇਸ਼ੈਂਟ ਹੈ, ਉਹਨੂੰ ਕਿਵੇਂ ਪਤਾ ਲੱਗੇਗਾ, ਕੀ ਸਿੰਪਟਮਸ ਰਹਿਣਗੇ, ਥੋੜਾ ਜਿਹਾ ਉਹਦੇ ਉੱਤੇ ਵੀ ਜਾਣਕਾਰੀ ਦੇ ਦਿਓ ਤਾਂ ਕਿ ਜੇ ਕੋਈ ਪੇਸ਼ੈਂਟ ਆਪਣੇ ਆਪ ਵੀ ਉਹਨੂੰ ਜਿਹੜਾ ਕਰ ਸਕੇ, ਚੈੱਕ ਕਰ ਸਕੇ।
ਜੀ ਬਿਲਕੁਲ। ਦੇਖੋ, ਕਿਡਨੀ ਫੇਲੀਅਰ ਦੇ ਜੋ ਸਿੰਪਟਮਸ ਹੁੰਦੇ ਆ ਜਾਂ ਜੋ ਉਹਨਾਂ ਨੂੰ ਆਪਾਂ ਲੱਛਣਾਂ ਦੀ ਗੱਲ ਕਰਦੇ ਆ, ਤਾਂ ਉਹ ਲੱਛਣ ਅਰਲੀ ਸਟੇਜ ਦੇ ਵਿੱਚ ਕਿਡਨੀ ਫੇਲੀਅਰ ਦੇ ਕੋਈ ਸਪੈਸੀਫਿਕ ਲੱਛਣ ਨਹੀਂ ਹੁੰਦੇ।
ਕਿਡਨੀ ਫੇਲਿਅਰ ਨੂੰ ਅਸੀਂ ਸਟੇਜ ਵਾਈਜ਼ ਡਿਵਾਈਡ ਕਰ ਸਕਦੇ ਹਾਂ, ਸਟੇਜ ਇੱਕ ਤੋਂ ਲੈ ਕੇ ਸਟੇਜ ਪੰਜ ਤੱਕ। ਸਟੇਜ ਦੋ ਜਾਂ ਸਟੇਜ ਤਿੰਨ ਤੱਕ ਅਕਸਰ ਕੋਈ ਲੱਛਣ ਨਹੀਂ ਆਉਂਦੇ, ਬਟ ਸਟੇਜ ਤਿੰਨ ਤੋਂ ਸਟੇਜ ਚਾਰ ਤੱਕ ਪਹੁੰਚਦੇ ਪਹੁੰਚਦੇ ਆਲਮੋਸਟ ਪੰਜਾਹ ਪਰਸੈਂਟ ਕਿਡਨੀਆਂ ਜਾਂ ਪੰਜਾਹ ਤੋਂ ਸੱਤਰ ਪਰਸੈਂਟ ਕਿਡਨੀ ਰਿਜ਼ਰਵ ਜੋ ਹੈ ਉਹ ਆਲਰੇਡੀ ਡੈਮੇਜ ਹੋ ਚੁੱਕਿਆ ਹੁੰਦਾ, ਖਤਮ ਹੋ ਚੁੱਕਿਆ ਹੁੰਦਾ। ਤਾਂ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਤੱਕ ਸੱਠ ਸੱਤਰ ਪਰਸੈਂਟ ਕਿਡਨੀ ਡੈਮੇਜ ਨਹੀਂ ਹੋ ਜਾਂਦੀ, ਉਦੋਂ ਤੱਕ ਕੋਈ ਸਪੈਸੀਫਿਕ ਸਿੰਪਟਮਸ ਕਿਡਨੀ ਫੇਲਿਅਰ ਦੇ ਐਜ਼ ਸੱਚ ਨਹੀਂ ਆਉਂਦੇ। ਇਸ ਤੋਂ ਬਾਅਦ ਜੋ ਸਿੰਪਟਮਸ ਆਉਂਦੇ ਆ, ਉਹ ਚੋਂ ਕਾਮਨ ਸਿੰਪਟਮਸ ਹੁੰਦੇ ਆ ਜਿਹਨੂੰ ਅਸੀਂ ਯੂਰੇਮਿਕ ਸਿੰਪਟਮਸ ਕਹਿ ਦਿੰਦੇ ਆ। ਚਿਹਰੇ ਦਾ ਸੂਜਨ ਆਣਾ, ਹੱਥਾਂ ਪੈਰਾਂ ਤੇ ਸੂਜਨ ਆਣਾ, ਭੁੱਖ ਘੱਟ ਲੱਗਣਾ, ਸਾਹ ਦੀ ਦਿੱਕਤ ਹੋਣਾ, ਹਨਾ, ਨੀਂਦ ਡਿਸਟਰਬ ਹੋਣੇ ਲੱਗਾ, ਸ਼ੁਰੂ ਦੇ ਵਿੱਚ ਯੂਰਿਨ ਜ਼ਿਆਦਾ ਆਣਾ ਜ਼ਰੂਰਤ ਤੋਂ ਤੇ ਐਂਡ ਸਟੇਜ ਤੇ ਯੂਰਿਨ ਘੱਟ ਆਣਾ, ਤੇ ਇਹ ਸਾਰੇ ਲੱਛਣ ਹੈ ਜਿਹੜੇ ਕਿਡਨੀ ਫੇਲਿਅਰ ਦੇ। ਬਟ ਇਹ ਅਕਸਰ ਸਾਨੂੰ ਦੇਖਣ ਨੂੰ ਮਿਲਦੇ ਆ ਜਦੋਂ ਕਿਡਨੀ ਫੇਲਿਅਰ ਜੋ ਹੈ ਸਟੇਜ ਚਾਰ ਜਾਂ ਸਟੇਜ ਪੰਜ ਤੱਕ ਚਲਾ ਜਾਂਦਾ।
ਪਰ ਇਹ ਸਟੇਜ ਚਾਰ ਪੰਜ ਚਲੇ ਜਾਂਦਾ ਆ, ਕੋਈ ਆਮ ਪੇਸ਼ੈਂਟ ਪਹਿਲਾਂ ਜੇ ਚੈੱਕ ਕਰਨਾ ਚਾਹਵੇ ਉਹਦੇ ਲਈ ਕੀ ਕਰਨਾ ਚਾਹੀਦਾ, ਕੀ ਕਰਨ ਦੀ ਲੋੜ ਹੈਗੀ ਆ, ਕੋਈ ਮੈਡੀਕਲ ਟਰਮ ਐਸੀ ਹੋਵੇ ਤਾਂ ਕਿ ਪਤਾ ਲੱਗ ਸਕੇ ਕਿ ਕਿਡਨੀ ਖਰਾਬ ਹੋਣੀ ਜਿਹੜੀ ਸ਼ੁਰੂ ਹੋ ਚੁੱਕੀ ਹੈ?
ਬਿਲਕੁਲ ਜੀ, ਇਹ ਆਪਾਂ ਨੂੰ ਦੇਖੋ, ਇਹਨਾਂ ਨੂੰ ਦੋ ਕੈਟਾਗਰੀ 'ਚ ਡਿਵਾਈਡ ਕਰ ਸਕਦੇ ਹਾਂ ਜਿਹੜੀ ਆਪਣੀ ਜਨਰਲ ਪੋਪੂਲੇਸ਼ਨ ਹੈ। ਸਭ ਤੋਂ ਪਹਿਲਾਂ ਆਪਾਂ ਕਹਿ ਸਕਦੇ ਹਾਂ ਕੋਈ ਜੋ ਸਪੈਸ਼ਲ ਗਰੁੱਪ ਆਫ ਪੇਸ਼ੈਂਟਸ ਹੈ। ਸਪੈਸ਼ਲ ਗਰੁੱਪ ਯਾਨੀ ਕਿ ਕਿਸੇ ਦੀ ਫੈਮਿਲੀ ਹਿਸਟਰੀ ਹੈ ਕਿਡਨੀ ਫੇਲਿਅਰ ਦੀ, ਨੰਬਰ ਦੋ ਕੋਈ ਲੰਬੇ ਸਮੇਂ ਤੋਂ ਡਾਇਬਟਿਕ ਹੈ, ਬਲੱਡ ਪ੍ਰੈਸ਼ਰ ਹੈ, ਜਾਂ ਕੋਈ ਐਦਾਂ ਦੀ ਬਿਮਾਰੀ ਤੋਂ ਗ੍ਰਸਤ ਹੈ ਜਿਨ੍ਹਾਂ ਨੂੰ ਜਿਵੇਂ ਚਾਈਲਡਹੁੱਡ ਕਹਿ ਦਿੰਦੇ ਆਪਾਂ, ਨੈਫਰੋਟਿਕ ਸਿੰਡਰੋਮ ਵਗੈਰਾ ਦੀ ਬਿਮਾਰੀ ਹੈ। ਫਿਰ ਕੋਈ ਬਾਰ-ਬਾਰ ਜਿਨ੍ਹਾਂ ਦੀ ਕਿਡਨੀ 'ਚ ਪੱਥਰੀਆਂ ਬਣ ਰਹੀਆਂ ਜਾਂ ਕਿਸੇ ਨੂੰ ਬਾਰ-ਬਾਰ ਕਿਡਨੀ ਦੀ ਇਨਫੈਕਸ਼ਨ ਹੋ ਰਹੀ ਹੈ, ਤੇ ਇਹ ਇੱਕ ਸਪੈਸ਼ਲ ਗਰੁੱਪ ਹੈ ਜੋ ਕਿ ਬਾਕੀ ਨਾਰਮਲ ਪੋਪੂਲੇਸ਼ਨ ਤੋਂ ਕਿਡਨੀ ਫੇਲਿਅਰ 'ਚ ਲੈਂਡ ਹੋਣ ਦੇ ਜਿਨ੍ਹਾਂ ਦੇ ਰਿਸਕ ਜ਼ਿਆਦਾ ਹੈ। ਤੇ ਇਹਨਾਂ ਪੇਸ਼ੈਂਟਸ ਨੂੰ ਇੱਕ ਇੱਕ ਨਿਯਮਿਤ ਏਜ ਤੋਂ ਬਾਅਦ, ਉਹ ਡਿਪੈਂਡ ਕਰਦਾ ਕਿ ਕਦੋਂ ਉਹਨਾਂ ਦੀ ਬਿਮਾਰੀ ਹੋਈ, ਤੀਹ ਸਾਲ ਚਾਲੀ ਸਾਲ ਤੋਂ ਬਾਅਦ ਉਹਨਾਂ ਨੂੰ ਇੱਕ regular health checkup, regular kidney ਦੀ ਟੈਸਟਿੰਗ, ਜਿਹਦੇ ਵਿੱਚ ਆਪਾਂ ਕਹਿੰਦੇ ਹਾਂ ਰੀਨਲ ਫੰਕਸ਼ਨ ਟੈਸਟ ਹੋ ਗਈ, ਬਲੱਡ ਦਾ ਟੈਸਟ ਹੁੰਦਾ ਹੈ, ਯੂਰਿਨ ਰੂਟੀਨ ਐਗਜ਼ਾਮੀਨੇਸ਼ਨ ਤੇ ਅਲਟਰਾਸਾਊਂਡ, ਇਹ ਸਮੇਂ ਟੂ ਸਮੇਂ ਜੋ ਹੈ ਕਰਨਾ ਜ਼ਰੂਰੀ ਹੈ। ਤੇ ਅਗਰ ਕੋਈ ਕਿਡਨੀ ਦੀ ਦਿੱਕਤ ਅਰਲੀ ਸਟੇਜ ਤੇ ਪਿਕ ਹੁੰਦੀ ਹੈ, ਕਿਡਨੀ ਦੇ ਡਾਕਟਰ ਨਾਲ ਸਲਾਹ ਮਸ਼ਵਰਾ ਕਰਨਾ, ਉਹਨੂੰ ਕੰਸਲਟ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਕਿਡਨੀ ਦੀ ਕਿਡਨੀ ਫੇਲਿਅਰ ਦੇ ਪ੍ਰੋਗਰੈਸ਼ਨ ਨੂੰ ਅਗਰ ਅਸੀਂ ਅਰਲੀ ਸਟੇਜ ਤੇ ਪਕੜ ਲੈਂਦੇ ਹਾਂ ਤਾਂ ਉਹਨੂੰ ਪ੍ਰੋਗਰੈਸ ਲਈ ਰੋਕਿਆ ਜਾ ਸਕਦਾ ਹੈ, ਰੋਕਿਆ ਵੀ ਜਾ ਸਕਦਾ ਹੈ, ਅਰਲੀ ਸਟੇਜਿਸ 'ਚ ਰਿਵਰਸ ਵੀ ਕੀਤਾ ਜਾ ਸਕਦਾ ਹੈ ਤੇ ਉਹਨਾਂ ਨੂੰ ਉੱਥੇ ਠਹਿਰਾਇਆ ਜਾ ਸਕਦਾ ਹੈ। ਪੇਸ਼ੈਂਟ ਦੀ ਉਹ ਕੰਡੀਸ਼ਨ ਤੋਂ ਰੋਕਿਆ ਜਾ ਸਕਦਾ ਹੈ ਕਿ ਉਹ ਡਾਇਲਿਸਿਸ 'ਚ ਐਂਡ ਅਪ ਹੋਵੇ। ਦੂਸਰਾ ਗਰੁੱਪ ਜੋ ਮੈਂ ਕਹਿ ਰਿਹਾ ਉਹ ਹੈ ਜਨਰਲ ਪੋਪੂਲੇਸ਼ਨ। ਦੇਖੀਏ, ਜਨਰਲ ਪੋਪੂਲੇਸ਼ਨ ਹੈ ਜੋ ਬਿਲਕੁਲ ਫਿਟ ਹੈ, ਨਾਨ ਸਮੋਕਰ ਹੈ, ਹਾਰਟ ਦੀ ਦਿੱਕਤ ਨਹੀਂ ਹੈ, ਸ਼ੂਗਰ ਨਹੀਂ ਹੈ, ਬਲੱਡ ਪ੍ਰੈਸ਼ਰ ਨਹੀਂ ਹੈ, ਕभी ਕਿਡਨੀ ਦੀ ਪੱਥਰੀ ਨਹੀਂ ਹੋਈ, ਤਾਂ ਉਹਨਾਂ ਨੂੰ ਅੱਜ ਕੱਲ੍ਹ ਦੀ ਸੁਸਾਇਟੀ ਜਦੋਂ ਆਪਾਂ ਕਹਿ ਸਕਦੇ ਹਾਂ ਕਿ ਬਿਮਾਰੀਆਂ ਲਾਈਫ ਸਟਾਈਲ ਡਿਜ਼ੀਜ਼ਸ ਇੰਨੀਆਂ ਵੱਧ ਰਹੀਆਂ, ਬਿਮਾਰੀਆਂ ਇੰਨਾ ਵੱਧ ਰਹੀਆਂ, ਤਾਂ ਉਹਨਾਂ ਨੂੰ ਇੱਕ ਚਾਲੀ ਪੰਤਾਲੀ ਸਾਲ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਇੱਕ ਐਨੂਅਲ ਚੈੱਕਅਪ ਕਾਫੀ ਹੈ। ਸਾਲ ਦੇ ਵਿੱਚ ਇੱਕ ਨਾਰਮਲ ਰੂਟੀਨ ਟੈਸਟ ਆਪਾਂ ਇੱਕ ਅਲਟਰਾਸਾਊਂਡ ਪੇਟ ਦਾ, ਇੱਕ blood test, C B C, kidney function test, urine test, blood sugar, ਇਹ ਚਾਰ ਟੈਸਟ ਕਰਾ ਲਈਏ ਤਾਂ ਇਹ ਕਾਫੀ ਹੈ ਕਿਡਨੀ ਦੀ ਹੈਲਥ ਨੂੰ ਚੈੱਕ ਕਰਨ ਲਈ। ਔਰ ਇਹਨਾਂ ਨੂੰ ਆਪਾਂ ਟੇਲਰ ਮੇਡ ਕਰ ਸਕਦੇ ਹਾਂ। ਟੇਲਰ ਮੇਡ ਯਾਨੀ ਹਰ ਇਨਸਾਨ ਦੀ ਜ਼ਰੂਰਤ ਦੇ ਹਿਸਾਬ ਨਾਲ ਕਰ ਸਕਦੇ ਹਾਂ। ਜੋ ਬੰਦਾ ਸਵਸਥ ਹੈ, ਉਹਨੂੰ ਜ਼ਰੂਰੀ ਨਹੀਂ ਹਰ ਸਾਲ ਕੀਤਾ ਜਾਵੇ, ਸਾਰੇ ਟੈਸਟ ਨਾਰਮਲ ਆ ਰਹੇ ਨੇ, ਦੋ ਸਾਲ 'ਚ ਇੱਕ ਵਾਰ ਵੀ ਕੀਤਾ ਜਾ ਸਕਦਾ। ਸੋ ਅਕੋਰਡਿੰਗਲੀ, ਬਟ ਆਪਾਂ ਨੂੰ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ। ਜਾਗਰੂਕਤਾ ਲਿਆਉਣਾ ਹੀ ਇਹ ਸਾਡੀ ਸਭ ਤੋਂ ਵੱਡੀ ਰਿਸਪੌਂਸਿਬਿਲਟੀ ਹੈ, ਤਾਂ ਕਿ ਇਹ ਜੋ ਲਾਈਫ ਲਾਈਫ ਥ੍ਰੈਟਨਿੰਗ ਡਿਜ਼ੀਜ਼ਸ ਹੈ, ਹਨਾ, ਜੇ ਜੋ ਕਿ ਆਪਾਂ ਨੂੰ ਕਿਡਨੀ ਫੇਲਿਅਰ ਅਗਰ ਲੈਂਡ ਅਪ ਹੁੰਦਾ ਤਾਂ ਇਹ ਆਪਾਂ ਨੂੰ ਮੌਤ ਦਾ ਕਾਰਨ ਬਣ ਸਕਦੀ ਹੈ ਅਗਰ ਪ੍ਰੋਪਰ ਟ੍ਰੀਟਮੈਂਟ ਨਹੀਂ ਮਿਲਦੀ, ਤਾਂ ਇਹਨਾਂ ਦੀ ਰੋਕਥਾਮ ਬਹੁਤ ਜ਼ਰੂਰੀ ਹੈ, ਇਹਨਾਂ ਨੂੰ ਅਰਲੀ ਸਟੇਜ ਤੇ ਰੋਕਿਆ ਜਾ ਸਕੇ, ਪ੍ਰੋਗਰੈਸ਼ਨ ਰੋਕਿਆ ਜਾ ਸਕੇ।
ਠੀਕ ਹੈ, ਹੁਣ ਹੁਣ ਅਹਿਮ ਗੱਲ ਇਹ ਕਰਦੇ ਆ ਕਿ ਇਹ ਤਾਂ ਹੋ ਗਿਆ ਵੀ ਕਿਸ ਤਰੀਕੇ ਨਾਲ ਅਸੀਂ ਬਚਣਾ, ਕੀ ਪ੍ਰੀਕਾਸ਼ਨ ਲੈਣੇ, ਕਿਵੇਂ ਚੈੱਕ ਕਰਨਾ, ਪਰ ਜੇਕਰ ਕਿਸੇ ਦੀ ਕਿਡਨੀ ਖਰਾਬ ਹੋ ਚੁੱਕੀ ਹੈ, ਉਹ ਹੁਣ ਕੀ ਕਰੇ, ਕਿਸ ਤਰੀਕੇ ਨਾਲ? ਜੇ ਟ੍ਰਾਂਸਪਲਾਂਟ ਕਰਾਉਂਦਾ ਹੈ, ਸੇਮ ਬਲੱਡ ਡੋਨਰ ਦੀ ਲੋੜ ਹੈਗੀ ਆ ਜਾਂ ਦੂਸਰੇ ਨਾਲ ਵੀ ਕਰ ਸਕਦਾ, ਤੇ ਤੁਹਾਡੀ ਅਚੀਵਮੈਂਟ ਇਸ ਦੇ ਵਿੱਚ ਕੀ ਹੈਗੀ, ਉਹ ਵੀ ਦਰਸ਼ਕਾਂ ਨਾਲ ਜ਼ਰੂਰ।
ਜੀ ਬਿਲਕੁਲ ਬਿਲਕੁਲ। ਦੇਖੀਏ, ਜਦੋਂ ਆਪਾਂ ਕਿਡਨੀ ਫੇਲਿਅਰ ਦੀ ਗੱਲ ਕਰਦੇ ਹਾਂ ਤਾਂ ਉਹਦਾ ਮਤਲਬ ਹੁੰਦਾ ਹੈ ਕਿ stage five kidney failure. Stage five kidney failure ਯਾਨੀ ਕਿ ਕਿਡਨੀਜ਼ ਜੋ ਹੈ ਲਗਭਗ ਨੱਬੇ ਤੋਂ ਪਚਾਨਵੇਂ ਪਰਸੈਂਟ ਜੋ ਹੈ ਉਹ ਡੈਮੇਜ ਹੋ ਚੁੱਕੀ ਹੈ, ਆਪਣਾ ਰਿਜ਼ਰਵ ਖਤਮ ਹੋ ਚੁੱਕਿਆ ਹੈ ਤੇ ਕੁੱਲ ਮਿਲਾ ਕੇ ਪੰਜ ਜਾਂ ਦਸ ਪਰਸੈਂਟ ਉਹ ਕੰਮ ਕਰ ਰਹੀ ਹੈ। ਹੁਣ ਕਿਡਨੀ ਦੇ ਵੱਖ-ਵੱਖ ਜੋ ਹੈ ਲਗਭਗ ਦਸ ਆਪਾਂ ਕਾਊਂਟ ਕਰ ਸਕਦੇ ਹਾਂ ਜਿਹੜੇ ਮੇਨ ਮੁੱਖ ਫੰਕਸ਼ਨ ਹੁੰਦੇ ਆ ਬਾਡੀ ਨੂੰ ਮੇਨਟੇਨ ਕਰਨ ਵਾਸਤੇ, ਤੇ ਉਹਨਾਂ ਚੋਂ ਸਭ ਤੋਂ ਇੰਪੋਰਟੈਂਟ ਹੁੰਦਾ ਹੈ ਖੂਨ ਦੀ ਸਫਾਈ ਕਰਨਾ। ਖੂਨ ਦੀ ਸਫਾਈ ਕਰਕੇ ਜੋ ਆਪਣੇ ਵੇਸਟ ਹੈ, ਵੇਸਟ ਜਿਵੇਂ ਯੂਰੀਆ ਕ੍ਰੈਟਿਨਿਨ ਹੋ ਗਿਆ, ਜੋ ਵੇਸਟ ਪਦਾਰਥ ਹੁੰਦੇ ਆ ਡੇ ਟੂ ਡੇ ਲਾਈਫ ਦੇ, ਐਕਸਟਰਾ ਕੋਈ ਪੋਟਾਸ਼ੀਅਮ ਸੋਡੀਅਮ ਹੈ, ਐਕਸਟਰਾ ਪਾਣੀ ਹੈ, ਉਹਨਾਂ ਨੂੰ ਸਾਰਿਆਂ ਨੂੰ ਯੂਰਿਨ ਦੇ ਰੂਪ ਵਿੱਚ ਬਾਡੀ ਤੋਂ ਐਕਸਕ੍ਰੀਟ ਕਰਨਾ, ਇਹ ਨਾਰਮਲ ਫੰਕਸ਼ਨ ਹੈ। ਤਾਂ ਜਦੋਂ ਪੇਸ਼ੈਂਟ ਦਾ ਇਹ ਫੰਕਸ਼ਨ ਚਲਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਯੂਰੀਮਿਕ ਸਿੰਪਟਮਸ ਆਉਣ ਲੱਗਦੇ ਹੈ। ਤਾਂ ਉਹ ਯੂਰੀਮਿਕ ਸਿੰਪਟਮਸ ਅਗਰ ਉਹਨਾਂ ਨੂੰ ਆਪਾਂ ਪ੍ਰੋਪਰ ਤਰੀਕੇ ਨਾਲ ਐਡਰੈਸ ਨਹੀਂ ਕਰਾਂਗੇ, ਜੋ ਰਿਕੁਆਇਰਡ ਟ੍ਰੀਟਮੈਂਟ ਹੈ ਨਹੀਂ ਕਰਾਂਗੇ, ਤਾਂ ਉਹ ਮੌਤ ਦਾ ਕਾਰਨ ਬਣ ਜਾਣਗੇ। ਤਾਂ ਉਹਦੇ ਲਈ ਹੁਣ ਆਪਣੇ ਕੋਲ ਦੋ ਆਪਸ਼ਨਸ ਹੁੰਦੀਆਂ, ਜਾਂ ਤਾਂ ਡਾਇਲਿਸਿਸ ਜਾਂ ਟ੍ਰਾਂਸਪਲਾਂਟ। ਡਾਇਲਿਸਿਸ ਨੂੰ ਆਪਾਂ ਕਹਿ ਸਕਦੇ ਹਾਂ ਇੱਕ ਸਟਾਪ ਗੈਪ ਅਰੇਂਜਮੈਂਟ ਹੈ, ਇੱਕ ਟੈਂਪਰੇਰੀ ਅਰੇਂਜਮੈਂਟ ਹੈ, ਕਿਉਂਕਿ ਡਾਇਲਿਸਿਸ ਕੋਈ ਵੀ ਪੇਸ਼ੈਂਟ ਅਗਰ ਡਾਇਲ ਕਿਡਨੀ ਫੇਲਿਅਰ ਤੋਂ ਗ੍ਰਸਤ ਆਉਂਦਾ ਹੈ, ਉਹ 'ਚ ਐਕਸਟਰਾ ਫਲੂਇਡ ਭਰਿਆ ਹੋਇਆ ਹੈ, ਸਾਹ ਦੀ ਦਿੱਕਤ ਹੋ ਰਹੀ ਹੈ, ਹਾਰਟ ਤੇ ਲੋਡ ਪੈ ਰਿਹਾ ਹੈ, ਉਲਟੀ ਕਰ ਰਿਹਾ ਹੈ, ਤਾਂ ਉਹ ਡਾਇਲਿਸਿਸ ਤਿੰਨ ਚਾਰ ਘੰਟੇ ਦੇ ਡਾਇਲਿਸਿਸ ਤੋਂ ਬਾਅਦ ਉਹਨੂੰ ਤੁਰੰਤ ਇੱਕ ਰਾਹਤ ਮਿਲ ਜਾਂਦੀ ਹੈ, ਉਹ ਆਊਟ ਆਫ ਡੇਂਜਰ ਹੋ ਜਾਂਦਾ ਹੈ। ਦੂਸਰਾ ਜੋ ਹੈ ਉਹ ਹੈ ਟ੍ਰਾਂਸਪਲਾਂਟ, ਜਿਹਨੂੰ ਆਪਾਂ ਕਹਿ ਸਕਦੇ ਹਾਂ ਪਰਮਾਨੈਂਟ ਸੋਲੂਸ਼ਨ। ਡਾਇਲਿਸਿਸ ਦੇਖੋ ਇੱਕ ਟੈਂਪਰੇਰੀ ਸੋਲੂਸ਼ਨ ਹੈ, ਉਹਨੂੰ ਸਰਵਾਈਵ ਕਰਨ ਵਾਸਤੇ ਉਹ ਵਿੱਚ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਦਾ ਗੈਪ ਹੋ ਸਕਦਾ ਜਦੋਂ ਤੱਕ ਕਿ ਉਹਦਾ ਵਰਕਅਪ ਚੱਲ ਰਿਹਾ ਹੈ ਜਾਂ ਕੋਈ ਪ੍ਰੋਪਰ ਡਾਇਲ ਆਪਣਾ ਉਹ ਫੈਮਿਲੀ ਵਿੱਚ ਡੋਨਰ ਦਾ ਅਰੇਂਜਮੈਂਟ ਕਰ ਰਿਹਾ, ਉਹਨਾਂ ਦੀ ਟੈਸਟਿੰਗ ਚੱਲ ਰਹੀ ਹੈ। ਬਟ ਜੋ ਪੱਕਾ ਸੋਲੂਸ਼ਨ ਹੈ ਉਹ ਕੇਵਲ ਔਰ ਕੇਵਲ ਟ੍ਰਾਂਸਪਲਾਂਟ ਹੈ, ਕਿਉਂਕਿ ਸਾਰੇ ਕਿਡਨੀ ਦੇ ਜੋ ਫੰਕਸ਼ਨਸ ਹੈ ਉਹ ਡਾਇਲਿਸਿਸ ਨਾਲ ਫੁੱਲਫਿਲ ਨਹੀਂ ਕੀਤੇ ਜਾ ਸਕਦੇ, ਤਾਂ ਉਹ ਜੋ ਕੁਛ ਹੀ ਫੰਕਸ਼ਨ ਐਕਸਟਰਾ ਪਾਣੀ ਕੱਢਣਾ, ਐਕਸਟਰਾ ਯੂਰੀਆ ਕ੍ਰੀਏਟਿਨਿਨ ਕੱਢਣਾ, ਜੋ ਕਿ ਡਾਇਲਿਸਿਸ ਕਰ ਸਕਦਾ ਹੈ। ਅਦਰਵਾਈਜ਼ ਅਗਰ ਟ੍ਰਾਂਸਪਲਾਂਟ ਆਪਾਂ ਕਹੀਏ, ਇਹਨਾਂ ਦਾ ਦੋਨਾਂ ਦਾ ਕੋਈ ਕੰਪੈਰੀਜ਼ਨ ਨਹੀਂ ਹੈ। ਟ੍ਰਾਂਸਪਲਾਂਟ ਸਭ ਤੋਂ ਪਹਿਲਾਂ ਆਪਾਂ ਨੂੰ ਐਕਸਟਰਾ ਇਅਰਸ ਆਫ ਲਾਈਫ ਦਿੰਦਾ ਹੈ। ਜੇ ਆਪਾਂ ਕਿਡਨੀ ਫੇਲਿਅਰ ਦੇ ਮਰੀਜ਼ਾਂ ਦੀ ਗੱਲ ਕਰੀਏ, ਜਿਹੜੇ ਪੇਸ਼ੈਂਟ ਪਰਮਾਨੈਂਟ ਡਾਇਲਿਸਿਸ ਤੇ ਹੈ ਜਾਂ ਜਿਨ੍ਹਾਂ ਨੇ ਸਕਸੈਸਫੁਲ ਟ੍ਰਾਂਸਪਲਾਂਟ ਕਰ ਲਿਆ, ਤਾਂ they are ten Times, ਜੋ ਡਾਇਲਿਸਿਸ ਦੇ ਮਰੀਜ਼ ਹੈ ਉਸ ਦਸ ਗੁਣਾ ਉਹਨਾਂ ਦੀ ਮੌਤ ਹੋਣ ਦੀ ਸੰਭਾਵਨਾ ਜ਼ਿਆਦਾ ਹੈ ਆਉਣ ਵਾਲੇ ਦਸ ਸਾਲਾਂ 'ਚ ਐਸ ਕੰਪੇਅਰ ਟੂ ਜਿਨ੍ਹਾਂ ਦਾ ਟ੍ਰਾਂਸਪਲਾਂਟ ਹੋ ਚੁੱਕਿਆ। ਉਹਨਾਂ 'ਚ ਦਸ ਗੁਣਾ ਜ਼ਿਆਦਾ ਚਾਂਸਸ ਹੈ ਹਾਰਟ ਅਟੈਕ ਆਉਣ ਦੇ, ਬ੍ਰੇਨ ਸਟ੍ਰੋਕ ਆਉਣ ਦੇ, ਬ੍ਰੇਨ ਦੀ ਨਸ ਫਟਣ ਦੇ, ਇਨਫੈਕਸ਼ਨ ਹੋਣ ਦੇ। ਤੁਸੀਂ ਮੇਰੀ ਗੱਲ ਸੁਣ ਕੇ ਬਿਲਕੁਲ ਹੈਰਾਨ ਹੋਵੋਗੇ ਕਿ ਇੱਕ ਜੋ ਰੈਗੂਲਰ ਡਾਇਲਿਸਿਸ ਦਾ ਮਰੀਜ਼ ਹੈ, ਔਨ ਐਨ ਐਵਰੇਜ ਉਹ ਸਾਲ ਦੇ ਵਿੱਚ ਤਿੰਨ ਵਾਰ ਹਸਪੀਟਲ ਦੇ ਵਿੱਚ ਐਡਮਿਟ ਹੁੰਦਾ। ਇਹ ਡੇਟਾ ਕਹਿੰਦਾ ਕਿ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਵਰੇਜ ਸਾਲ ਦੀਆਂ ਤਿੰਨ ਐਡਮਿਸ਼ਨਸ ਹੁੰਦੀਆਂ। ਕਦੇ ਫਲੂਇਡ ਓਵਰਲੋਡ ਹੋ ਗਿਆ, ਕਦੇ ਸਾਹ ਦੀ ਦਿੱਕਤ ਹੋ ਗਈ, ਕਦੇ ਪੋਟਾਸ਼ੀਅਮ ਵੱਧ ਗਿਆ, ਕਦੀ ਨਿਮੋਨੀਆ ਹੋ ਗਿਆ, ਤੇ ਉਹਨਾਂ ਨੂੰ ਆਈਸੀਯੂ ਜਾਂ ਹਸਪੀਟਲ ਦੀ ਐਡਮਿਸ਼ਨ ਦੀ ਜ਼ਰੂਰਤ ਪੈਂਦੀ ਹੈ। ਜਦੋਂ ਕਿ ਟ੍ਰਾਂਸਪਲਾਂਟ ਦਾ ਪੇਸ਼ੈਂਟ ਆਪਣੀ ਇੱਕ ਨਾਰਮਲ ਲਾਈਫ ਦੇ ਵਿੱਚ, ਜਿੱਦਾਂ ਉਹ ਬਿਮਾਰੀ ਤੋਂ ਪਹਿਲਾਂ ਦੀ ਲਾਈਫ ਸੀ, ਉਹਦੇ ਵਿੱਚ ਵਾਪਸ ਜਾ ਸਕਦਾ, ਆਪਣੀ ਨਾਰਮਲ ਫੈਮਿਲੀ ਲਾਈਫ 'ਚ ਵਾਪਸ ਜਾ ਸਕਦਾ। ਸਾਡੇ ਕੋਲ ਬੜੇ ਪੇਸ਼ੈਂਟ ਹੈ ਜਿਨ੍ਹਾਂ ਨੇ ਟ੍ਰਾਂਸਪਲਾਂਟ ਤੋਂ ਬਾਅਦ ਮੁੰਡਿਆਂ ਨੇ ਵਿਆਹ ਕੀਤਾ, ਉਸ ਤੋਂ ਬਾਅਦ ਇੱਕ ਸਵਸਥ ਫੈਮਿਲੀ ਜੀਵਨ ਬਤੀਤ ਕਰ ਰਿਹਾ, ਜਿਨ੍ਹਾਂ ਦੇ ਬੱਚੇ ਹੋਏ ਹੈ, ਫੈਮਿਲੀ ਕੰਪਲੀਟ ਹੋਈ ਹੈ, ਉਹ ਆਪਣਾ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋ ਜਾਂਦਾ। ਦੇਖੀਏ, ਡਾਇਲਿਸਿਸ ਦਾ ਇੱਕ ਮਰੀਜ਼ ਐਵਰੇਜ ਹਫਤੇ 'ਚ ਦੋ ਵਾਰ ਜਾਂ ਤਿੰਨ ਵਾਰ ਚਾਰ ਘੰਟੇ ਦੇ ਡਾਇਲਿਸਿਸ ਲਈ ਹਸਪਤਾਲ ਜਾਂਦਾ ਹੈ। ਉਦੋਂ ਕੱਲ ਕੋਈ ਵੀ ਮਰੀਜ਼ ਦੁਨੀਆ 'ਚ ਇਕੱਲਾ ਨਹੀਂ ਜਾਂਦਾ, ਉਹਦੇ ਨਾਲ ਇੱਕ ਜਾਂ ਦੋ ਫੈਮਿਲੀ ਮੈਂਬਰ ਜਾਂਦੇ ਆ। ਉਹ ਇਕੱਲਾ ਅਪਾਹਿਜ ਨਹੀਂ ਹੋ ਰਿਹਾ, ਉਹ ਪੂਰੀ ਫੈਮਿਲੀ ਅਪਾਹਿਜ ਹੋ ਜਾਂਦੀ ਹੈ ਇੱਕ ਤਰੀਕੇ ਨਾਲ। ਉਹ ਖੁਦ ਅਗਰ ਆਪਾਂ ਕਹਿੰਦੇ ਅਨਐਮਪਲੋਇਡ ਹੋ ਗਿਆ ਤਾਂ ਇੱਕ ਮੈਂਬਰ ਫੈਮਿਲੀ ਦਾ ਹੋਰ ਅਨਐਮਪਲੋਇਡ ਹੋ ਜਾਂਦਾ, ਨਾਲ ਜੋ ਉਹਦਾ ਖਰਚਾ ਹੈ, ਕੁਆਲਿਟੀ ਆਫ ਲਾਈਫ ਹੈ, ਸਭ ਕੁਝ ਖਤਮ ਹੈ। ਇਹਦੇ ਮੁਕਾਬਲੇ 'ਚ ਜੋ ਟ੍ਰਾਂਸਪਲਾਂਟ ਦਾ ਪੇਸ਼ੈਂਟ, ਉਹ ਫਾਈਨਲੀ ਇੰਡੀਪੈਂਡੈਂਟ ਹੋ ਜਾਂਦਾ। ਪਹਿਲੇ ਤਿੰਨ ਮਹੀਨਿਆਂ 'ਚ ਥੋੜੀ ਕੇਅਰ ਜ਼ਿਆਦਾ ਕਰਨੀ ਪੈਂਦੀ ਹੈ, ਦਵਾਈਆਂ ਜ਼ਿਆਦਾ ਚੱਲਦੀਆਂ ਟ੍ਰਾਂਸਪਲਾਂਟ ਤੋਂ ਬਾਅਦ, ਤੇ ਅਸੀਂ ਉਹਨਾਂ ਨੂੰ ਕਈ ਵਾਰ ਥੋੜਾ ਜਿਵੇਂ once in fifteen days, once in month ਤੱਕ ਜੋ ਹੈ ਫੋਲੋ ਅਪ ਲਈ ਬੁਲਾਉਂਦੇ ਹਾਂ। ਬਟ ਇੱਕ ਵਾਰ ਤਿੰਨ ਮਹੀਨੇ ਕ੍ਰਾਸ ਹੋ ਗਏ, ਟ੍ਰਾਂਸਪਲਾਂਟ ਕਿਡਨੀ ਅੱਛਾ ਕੰਮ ਕਰ ਰਹੀ ਹੈ, ਉਸ ਤੋਂ ਬਾਅਦ ਐਵਰੇਜ ਜੋ ਹੈ ਹਰ ਪੇਸ਼ੈਂਟ ਸਾਡਾ ਤਿੰਨ ਮਹੀਨਿਆਂ 'ਚ ਇੱਕ ਵਾਰ ਵਿਜ਼ਿਟ ਕਰਦਾ, ਦੋ ਤਿੰਨ ਸਾਲ ਪੂਰੇ ਹੋਏ ਉਸ ਤੋਂ ਬਾਅਦ ਕਈ ਵਾਰ ਛੇ ਮਹੀਨਿਆਂ 'ਚ ਇੱਕ ਵਾਰ ਵਿਜ਼ਿਟ ਕਰਦਾ। ਤੁਸੀਂ ਦੇ ਸਕਦੇ ਹੋ ਆਪਣੀ ਨਾਰਮਲ ਜੌਬ 'ਚ ਵਾਪਸ ਜਾ ਸਕਦਾ। ਉਹ ਤੁਹਾਡੀ ਆਫਿਸ ਜੌਬ ਹੋ ਸਕਦੀ ਹੈ, ਉਹ ਤੁਹਾਡੀ ਕੋਈ ਹੋਰ ਦੁਕਾਨਦਾਰੀ ਹੈ, ਨਾਰਮਲ ਜੌਬ ਹੈ, ਵਿਵਾਹਿਤ ਜੀਵਨ ਨਾਰਮਲ ਬਤੀਤ ਕਰ ਸਕਦਾ। ਤੁਸੀਂ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋ, ਆਪਣੀ ਕਮਾਈ ਦੁਬਾਰਾ ਕਰ ਰਹੇ ਹੋ, ਕੋਈ ਤੁਹਾਨੂੰ ਖੂਨ ਬਲੱਡ ਟ੍ਰਾਂਸਫਿਊਜ਼ਨ ਨਹੀਂ ਹੋਣਾ। ਤਾਂ ਜੋ ਵੀ ਆਪਣੀਆਂ ਬਲੱਡ ਨਾਲ ਰਿਲੇਟਡ ਖਤਰਨਾਕ ਬਿਮਾਰੀਆਂ ਹੈ, H I V, AIDS, hepatitis, hepatitis B, hepatitis C, ਇਹ ਸਾਰਿਆਂ ਦਾ ਜੋ ਸੰਕਰਮਣ ਹੈ, ਇਹ ਤਾਂ ਬਹੁਤ ਜ਼ਿਆਦਾ ਡਾਇਲਿਸਿਸ ਤੋਂ ਬਾਅਦ। ਤੁਸੀਂ ਲੰਬੇ ਸਮੇਂ ਤੋਂ ਜੋ ਡਾਇਲਿਸਿਸ ਦੇ ਪੇਸ਼ੈਂਟ ਹੈ, ਤੁਸੀਂ ਇਹਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਜੋ
ਪਰ ਕਿਡਨੀ ਤੁਸੀਂ ਕਹਿੰਦੇ ਟ੍ਰਾਂਸਪਲਾਂਟ ਕਰਾ ਲੈਣੀ ਚਾਹੀਦੀ ਹੈ, ਬੈਟਰ।
ਟ੍ਰਾਂਸਪਲਾਂਟ, ਬਿਲਕੁਲ ਬਿਲਕੁਲ। ਦੇਖੋ, ਜੋ ਵੀ ਪੇਸ਼ੈਂਟ ਹੈ ਕਿਡਨੀ ਫੇਲਿਅਰ ਦਾ, ਉਹਦਾ ਜੋ ਪੱਕਾ ਇਲਾਜ ਹੈ ਉਹ ਕੇਵਲ ਔਰ ਕੇਵਲ ਟ੍ਰਾਂਸਪਲਾਂਟ ਹੈ।
ਜੀ, ਬਹੁਤ ਬਹੁਤ ਧੰਨਵਾਦ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ ਸਾਡੇ ਨਾਲ ਚਰਚਾ ਕਰ ਰਹੇ ਸੀ ਅੱਜ। ਅ, ਨੀਰਜ ਹੋਣਾ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਟ੍ਰਾਂਸਪਲਾਂਟ ਕਰਾਉਂਦੇ ਹੋ ਪਰ ਮਾਹਿਰ ਡਾਕਟਰ ਕੋਲ ਟ੍ਰਾਂਸਪਲਾਂਟ ਕਰਾਓ, ਇਹ ਵੀ ਨਹੀਂ ਕਿਤੇ ਤੁਸੀਂ ਜਾ ਕੇ ਜਿਹੜਾ ਆ ਥੋੜੇ ਪੈਸੇ ਬਚਾਉਣ ਦੇ ਚੱਕਰ 'ਚ ਟ੍ਰਾਂਸਪਲਾਂਟ ਕਰਾ ਲਓ ਤੇ ਬਾਅਦ 'ਚੋਂ ਤੁਹਾਨੂੰ ਦਿੱਕਤ ਆਉਣੀ ਸ਼ੁਰੂ ਹੋਵੇ। ਤੇ ਤੁਸੀਂ ਮਾਹਿਰ ਡਾਕਟਰ ਕੋਲ ਟ੍ਰਾਂਸਪਲਾਂਟ ਕਰਾਓ ਤੇ ਆਪਣੇ ਆਪ ਨੂੰ ਇੱਕ ਨਵਾਂ ਜੀਵਨ ਦਿਓ। ਡਾਇਲਸਿਸ ਅਸੀਂ ਕਰਾ ਲੈਂਦੇ ਆ ਪਰ ਉਹ ਥੋੜੇ ਸਮੇਂ ਦਾ ਪ੍ਰੀਕਾਸ਼ਨ ਆ, ਨਹੀਂ ਤਾਂ ਜਿਹੜਾ ਡਾਇਲਸਿਸ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਇਨਵਾਈਟ ਵੀ ਕਰ ਲੈਂਦੇ ਹੋ। ਸੋ ਕਿਡਨੀ ਨਾਲ ਜੇਕਰ ਤੁਸੀਂ ਪੀੜਤ ਹੋ ਤਾਂ ਸਹੀ ਸਮੇਂ ਤੇ ਆਪਣਾ ਟ੍ਰਾਂਸਪਲਾਂਟ ਕਰਾ ਕੇ ਆਪਣੇ ਆਪ ਨੂੰ ਬਚਾ ਸਕਦੇ ਹੋ, ਪਰ ਆਪਣੇ ਆਪ ਨੂੰ ਇਹ ਕੁਝ ਪ੍ਰੀਕਾਸ਼ਨ ਜਿਵੇਂ ਇਹਨਾਂ ਨੇ ਦੱਸਿਆ ਵੀ ਕੀ ਕਰਨ ਦੀ ਲੋੜ ਹੈਗੀ ਆ, ਕੀ ਕੀ ਉਹਦੇ ਸਿੰਪਟਮਸ ਹੁੰਦੇ ਨੇ, ਉਹ ਸਾਰੀ ਚੀਜ਼ਾਂ ਨੂੰ ਜੇਕਰ ਫੋਲੋ ਕਰੋਗੇ ਤਾਂ ਤੁਸੀਂ ਆਪਣੀ ਇੱਕ ਜ਼ਿੰਦਗੀ ਬਚਾ ਸਕਦੇ ਹੋ। ਕੈਮਰਾ ਸੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਗਸ਼, ਪੀਟੀਸੀ ਨਿਊਜ਼, ਚੰਡੀਗੜ੍ਹ।